ਹਾਂਜੀ ਵੀਰੋ ਤੇ ਭਰਾਵੋ, ਕਿਵੇਂ ਹੋ ਯਾਰੋ? ਨਿਗਾਹ ਇੱਧਰ ਵੀ ਮਾਰੋ। ਤਾਂ ਸਾਡੇ ਪਿੰਡ ਸਮੂਹ ਮਿੱਠੇਵਾਲ ਦੇ ਸਹਿਯੋਗ ਨਾਲ ਮਨਾਲ ਤੇ ਪੰਜ ਗਰਾਈਆਂ ਜੀਟੀ ਰੋਡ ਦੇ ਵਿਚਕਾਰ ਟੋਲ ਪਲਾਜੇ ਕੋਲ ਮਾਤਾ ਗੁਜਰੀ ਕੌਰ ਜੀ ਅਤੇ ਛੋਟੇ ਸਾਹਿਬਜ਼ਾਦੇ ਦੀ ਯਾਦ ਵਿੱਚ ਹਰੇਕ ਸਾਲ ਦੀ ਤਰ੍ਹਾਂ ਲੰਗਰ ਲਗਾਇਆ ਜਾਂਦਾ। ਤਾਂ ਹੁਣ ਮੈਂ ਉੱਥੇ ਹੀ ਚੱਲਿਆ। ਤਾਂ ਹੁਣ ਰਾਹ ਵਿੱਚ ਮੈਨੂੰ ਬਹੁਤ ਮਿਲਦੇ ਨੇ, ਕਹਿੰਦੇ ਜਾਣਾ ਉੱਥੇ ਲੰਗਰ ਤੇ ਜਾਣਾ। ਮੈਂ ਕਿਹਾ ਖੜ੍ਹ ਜਾਓ, ਮੈਨੂੰ ਆਉਂਦਾ ਕੋਈ ਰਾਹ 'ਚ। ਰਾਹ 'ਚ ਤਾਂ ਕੋਈ ਨਹੀਂ ਆਉਂਦਾ ਮੇਰੇ। ਬਸ ਮੈਂ ਕਿਹਾ ਥੋੜ੍ਹੀ ਜਿਹੀ ਵੀਡੀਓ ਬਣਾ ਲਈਏ ਬਲੌਗ ਟਾਈਪ ਜਿਹਾ, ਤਾਂ ਉੱਥੇ ਜਾ ਕੇ ਤੁਹਾਨੂੰ ਦਿਖਾਉਣੇ ਆ ਕੀ ਕੀ ਹੋਊਗਾ। ਤਾਂ ਹੁਣ ਤਾਂ ਪਕੌੜੇ ਹੋਣਗੇ ਤੜਕੇ ਤੜਕੇ ਚਾਹ ਨਾਲ, ਤੇ ਪਕੌੜੇ ਵੀ ਖਾਣੇ ਆ। ਤੇ ਠੰਡ ਬਹੁਤ ਪਈ ਆ, ਪਹਿਲਾਂ ਤਾਂ ਜਾ ਕੇ ਹੱਥ ਸੇਕਦੇ ਆ, ਧੂੰਈ ਉੱਥੇ ਲੱਗੀ ਹੋਊਗੀ। ਤਾਂ ਇਹ ਕਹਿੰਦੇ ਮੇਰਾ ਵੀਰ ਲੰਗਰ ਤੇ ਪਹੁੰਚ ਚੁੱਕਿਆ ਤੇ ਇੱਥੇ ਜਾ ਕੇ ਦੇਖਦੇ ਆ ਕੀ ਕੀ ਚੱਲਦਾ ਹੋਊਗਾ। ਤਾਂ ਇੱਥੋਂ ਦੇ ਦੇਖ ਲਓ, ਸਾਡੇ ਨਗਰ ਦੇ ਪਤਵੰਤੇ ਸੱਜਣ ਨਜ਼ਰ ਆਉਂਦੇ ਨੇ, ਨਗਰ ਦੇ ਪਤਵੰਤੇ ਸੱਜਣ ਸੇਵਾ ਕਰਦੇ ਹੋਏ। ਤੇ ਉੱਧਰ ਦੇਖ ਲਓ, ਤੇ ਉੱਧਰ ਉਹ ਸਾਹਮਣੇ ਧੂੰਈ ਸੇਕਦੇ ਹੋਏ। ਠੰਡ ਬਹੁਤ ਪੈਂਦੀ ਆ, ਧੁੰਦ ਆਲੇ ਦੁਆਲੇ ਪਈ ਹੋਈ ਆ। ਤੇ ਇੱਧਰ ਨਗਰ ਦੇ ਪਤਵੰਤੇ ਸੱਜਣ ਸਟੇਜ ਦੀ ਕਾਰਗੁਜ਼ਾਰੀ ਸੰਭਾਲਦੇ ਹੋਏ। ਇੱਧਰ ਪ੍ਰਸਾਦਾ ਤਿਆਰ ਹੈ, ਤੜਕੇ ਤੜਕੇ ਦਹੀਂ ਨਾਲ ਕਹਿੰਦੇ ਪਰੌਂਠੇ ਨੇ ਪਰੌਂਠੇ। ਇੱਧਰ ਕਹਿੰਦੇ ਖੀਰ ਵੀ ਬਣੀ ਪਈ ਹੈ ਖੀਰ, ਤੇ ਸਾਡੇ ਨਗਰ ਦਾ ਪਤਵੰਤਾ ਸੱਜਣ। ਤੇ ਇੱਧਰ ਪਾਣੀ ਦੀ ਟੈਂਕੀ ਮੁੱਕ ਚੁੱਕੀ ਆ, ਕਹਿੰਦੇ ਹੁਣ ਮੋਟਰ ਤੋਂ ਭਰਨ ਜਾ ਰਹੇ ਨੇ। ਤਾਂ ਦੇਖਦੇ ਆ ਪਾਣੀ ਕਿੰਨੇ ਟਾਈਮ 'ਚ ਭਰ ਹੁੰਦਾ। ਤੇ ਇੱਧਰ ਚਾਹ ਵੀ ਉਬਾਲੇ ਮਾਰ ਰਹੀ ਹੈ, ਤੇ ਇੱਧਰ ਬੀਬੀਆਂ ਲੰਗਰ ਦੀ ਸੇਵਾ ਕਰਦੀਆਂ ਹੋਈਆਂ, ਜੂਠੇ ਬਰਤਨ ਧੋਂਦੀਆਂ ਹੋਈਆਂ। ਨਗਰ ਦਾ ਇੱਕ ਪਤਵੰਤਾ ਸੱਜਣ ਬੱਬੂ ਆ ਰਿਹਾ ਤੇ ਕਹਿੰਦਾ ਚਾਹ ਪਾ ਲੈ। ਤੇ ਇੱਧਰ ਹੈਪੀ ਹਲਵਾਈ, ਨਗਰ ਦੇ ਪਤਵੰਤੇ ਸੱਜਣ ਕਹਿੰਦੇ ਦਾਲ ਚੀਰੀ ਪਈ ਹੈ। ਤੇ ਇੱਧਰ ਹਲਵਾਈ ਦੇਖਦੇ ਆ ਕੀ ਬਣਾ ਰਿਹਾ। ਗਰਮਾ ਗਰਮ ਬ੍ਰੈਡ ਬਣ ਚੁੱਕੇ ਨੇ। ਤੇ ਇੱਧਰ ਕਹਿੰਦੇ ਦੇਖ ਲਓ ਕੜਾਹੇ ਵਿੱਚ ਖੀਰ ਬਣ ਚੁੱਕੀ ਹੈ ਤੇ ਖੀਰ ਉਧਰ ਲੈ ਚੁੱਕੇ ਨੇ। ਖੀਰ ਬਣ ਚੁੱਕੀ ਹੈ ਗਰਮਾ ਗਰਮ ਮੇਰੇ ਵੀਰੋ, ਬਦਾਮਾਂ ਦੀ ਖੀਰ ਵਰਤੂਗੀ, ਬਦਾਮਾਂ ਦੀ ਖੀਰ ਕਹਿੰਦੇ। ਇੱਧਰ ਕੇਨ ਮੇਰਾ ਵੀਰ ਪ੍ਰਸਾਦਿਆਂ ਦੀ ਸੇਵਾ ਕਰਦਾ ਹੋਇਆ, ਕਹਿੰਦੇ ਗਰਮਾ ਗਰਮ ਪਰੌਂਠੇ ਦੇ ਨਾਲ ਦਹੀਂ ਦੇ ਨਾਲ ਖੀਰ ਵੀ ਤਿਆਰ ਹੈ। ਤੇ ਉਧਰ ਚਾਹ ਨਾਲ ਬ੍ਰੈਡ ਵੀ ਚੱਲਦੇ ਨੇ ਮੇਰੇ ਵੀਰੋ, ਚਾਹ ਨਾਲ ਬ੍ਰੈਡ। ਲੰਗਰ ਦੀ ਸੇਵਾ ਮੇਰੇ ਵੀਰ ਕਹਿੰਦੇ ਚੱਲਦੀ ਹੋਈ, ਪ੍ਰਸਾਦਾ ਛਕਦੇ ਹੋਏ, ਰਾਹ ਦੇ ਮੁਸਾਫਰਾਂ ਨੂੰ ਕਹਿੰਦੇ ਚਾਹ ਨਾਲ ਬ੍ਰੈਡ ਛਕਾਉਂਦੇ ਹੋਏ, ਚਾਹ ਨਾਲ ਕਹਿੰਦੇ ਬ੍ਰੈਡ ਨੇ। ਨਗਰ ਦੇ ਮੁੱਖ ਸੇਵਾਦਾਰ ਰੋਡ ਤੇ ਖੜ ਕੇ ਇੱਧਰ ਕਹਿੰਦੇ ਖੀਰ ਦੀ ਸੇਵਾ ਵਰਤਾਉਂਦੇ ਹੋਏ, ਕਹਿੰਦੇ ਗਰਮਾ ਗਰਮ ਖੀਰ ਹੈ, ਆਹ ਖੀਰ ਦੇਖ ਲੋ। ਹਲਵਾਈ ਕਹਿੰਦੇ ਮੇਰਾ ਵੀਰ ਗਰਮਾ ਗਰਮ ਬ੍ਰੈਡ ਕੱਢਦਾ ਹੋਇਆ। ਤੇ ਇੱਧਰ ਸਾਡੇ ਪਿੰਡ ਦਾ ਮੁੱਖ ਸੇਵਾਦਾਰ ਲਾਡੀ ਬ੍ਰੈਡ ਲਿਜਾਂਦਾ ਹੋਇਆ, ਦੇਗਾ ਭੱਠੀ ਤੇ ਧਰਦੇ ਹੋਏ ਹੋਰ ਚਾਹ ਬਣਾਉਣ ਲਈ। ਗਰਮਾ ਗਰਮ ਖੀਰ ਬਾਲਟੀ ਵਿੱਚ ਪਾਈ ਜਾ ਰਹੀ ਹੈ ਬਦਾਮਾਂ ਦੀ। ਰੁਕ ਜਾ ਭਾਈ ਗੱਡੀਆ ਰੇ, ਗਰਮਾ ਗਰਮ ਖੀਰ ਨਾਲ ਗਰਮਾ ਗਰਮ ਚਾਹ ਛਕ ਕੇ ਜਾਈਂ ਮੇਰਾ ਵੀਰ। ਨਗਰ ਦੇ ਪਤਵੰਤੇ ਮੁੱਖ ਸੇਵਾਦਾਰ ਮਿਰਚਾਂ ਤੋੜਦੇ ਹੋਏ।
ਚਾਹ ਵੀ ਕਹਿੰਦੇ ਬਣ ਕੇ ਤਿਆਰ ਹੋ ਚੁੱਕੀ ਹੈ, ਉਬਾਲਾ ਆ ਰਿਹਾ ਹੈ। ਇਹ ਕਹਿੰਦੇ ਦੋ ਮੇਰੇ ਵੀਰ ਬਹੁਤ ਸੇਵਾ ਨਿਭਾਉਂਦੇ ਨੇ। ਹਾਂਜੀ, ਕਿੱਦਾਂ ਦਾ ਲੱਗਿਆ ਬਲੌਗ ਕਮੈਂਟ ਜ਼ਰੂਰ ਕਰਿਓ ਤੇ ਜੇ ਕੁਛ ਉੱਚਾ ਨੀਵਾਂ ਇੱਧਰ ਉੱਧਰ ਬੋਲਿਆ ਗਿਆ ਹੋਵੇ ਤਾਂ ਮੁਆਫ ਕਰਿਓ, ਕਿਉਂਕਿ ਦਾਸ ਕੋਈ ਵਿਦਵਾਨ ਤਾਂ ਹੈ ਨਹੀਂ, ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਓ।